ਅਗਲੀ ਖਬਰ ਮੁਕਤਸਰ ਸਾਹਿਬ ਤੋਂ ਹੈ। ਮੁਕਤਸਰ ਸਾਹਿਬ ਦੇ ਪਿੰਡ ਸਿੰਘੇ ਵਾਲਾ 'ਚ ਪਟਾਕਾ ਫੈਕਟਰੀ 'ਚ ਬਲਾਸਟ ਹੋਇਆ। ਪਟਾਕਿਆਂ ਦੀ ਫੈਕਟਰੀ 'ਚ ਜ਼ੋਰਦਾਰ ਧਮਾਕਾ ਹੋਇਆ ਹੈ। ਹਾਦਸੇ 'ਚ 5 ਮਜ਼ਦੂਰਾਂ ਦੀ ਮੌਤ ਹੋਈ ਹੈ ਤੇ ਕਰੀਬ 34 ਮਜ਼ਦੂਰ ਜ਼ਖਮੀ ਹੋ ਗਏ ਨੇ। ਦੱਸ ਦਈਏ ਕਿ ਧਮਾਕੇ ਨਾਲ ਫੈਕਟਰੀ ਦੀ ਛੱਤ ਵੀ ਉੱਡ ਗਈ। ਰਾਤ ਕਰੀਬ 1 ਵਜੇ ਪੂਰਾ ਧਮਾਕਾ ਹੁੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਹਾਦਸੇ ਵੇਲੇ ਫੈਕਟਰੀ ਦੇ ਅੰਦਰ ਕਰੀਬ 50 ਮਜ਼ਦੂਰ ਕੰਮ ਕਰ ਰਹੇ ਸਨ। ਛੱਤ ਡਿੱਗਣ ਕਰਕੇ ਕਈ ਮਜ਼ਦੂਰ ਜੋ ਹੈ ਮਲਬੇ 'ਚ ਦਬ ਗਏ, ਜਿਨ੍ਹਾਂ 'ਚੋਂ 5 ਦੀ ਮੌਤ ਹੋ ਗਈ ਹੈ। ਬਿਨਾਂ ਲਾਇਸੈਂਸ ਤੋਂ ਇਹ ਪਟਾਕਾ ਫੈਕਟਰੀ ਚਲਾਈ ਜਾ ਰਹੀ ਸੀ। ਤਾਂ ਇਹ ਪੂਰੀ ਘਟਨਾ ਜੋ ਹੈ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਕਿ ਪਟਾਕਿਆਂ ਦੀ ਫੈਕਟਰੀ 'ਚ ਬਲਾਸਟ ਹੋਇਆ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਜੋ ਹੈ ਪੂਰਾ ਬਲਾਸਟ ਹੋਇਆ ਹੈ। ਮੁਕਤਸਰ ਸਾਹਿਬ ਦੇ ਪਿੰਡ ਸਿੰਘੇ ਵਾਲਾ ਦੀ ਪੂਰੀ ਘਟਨਾ, ਜਿੱਥੇ ਕਿ ਪਟਾਕਾ ਫੈਕਟਰੀ 'ਚ ਬਲਾਸਟ ਹੋਇਆ। ਦੱਸਿਆ ਜਾ ਰਿਹਾ ਹੈ ਕਿ ਹਾਦਸੇ 'ਚ 5 ਮਜ਼ਦੂਰਾਂ ਦੀ ਮੌਤ ਹੋ ਗਈ ਹੈ, ਜਦਕਿ 34 ਮਜ਼ਦੂਰ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਜਿਸ ਦੌਰਾਨ ਇਹ ਪੂਰਾ ਹਾਦਸਾ ਵਾਪਰਿਆ, ਉਸ ਦੌਰਾਨ 50 ਦੇ ਕਰੀਬ ਮਜ਼ਦੂਰ ਜੋ ਹੈ ਅੰਦਰ ਕੰਮ ਕਰ ਰਹੇ ਸੀ ਤੇ ਇਸੇ ਦੌਰਾਨ ਇੱਕ ਜ਼ੋਰਦਾਰ ਬਲਾਸਟ ਹੁੰਦਾ ਹੈ, ਜਿਸ ਨਾਲ ਫੈਕਟਰੀ ਦੀ ਛੱਤ ਤੱਕ ਜੋ ਹੈ ਉੱਡ ਜਾਂਦੀ ਹੈ, ਮਲਬਾ ਹੇਠਾਂ ਡਿੱਗਦਾ ਹੈ ਤੇ ਅੰਦਰ ਕੰਮ ਕਰ ਰਹੇ ਮਜ਼ਦੂਰ ਜੋ ਹੈ ਉਸ ਦੇ ਥੱਲੇ ਦੱਬੇ ਜਾਂਦੇ ਨੇ ਤੇ ਇਸੇ ਦੇ ਵਿੱਚ 5 ਮਜ਼ਦੂਰਾਂ ਦੀ ਜੋ ਹੈ ਮੌਤ ਹੋ ਗਈ ਹੈ। ਦੱਸ ਦਈਏ ਕਿ ਬਿਨਾਂ ਲਾਇਸੈਂਸ ਤੋਂ ਚਲਾਈ ਜਾ ਰਹੀ ਸੀ ਇਹ ਫੈਕਟਰੀ, ਗੈਰ ਕਾਨੂੰਨੀ ਢੰਗ ਨਾਲ ਜੋ ਹੈ ਪੂਰਾ ਕੰਮਕਾਰ ਹੋ ਰਿਹਾ ਸੀ ਤੇ ਇਸੇ ਦੌਰਾਨ ਇਹ ਪੂਰਾ ਹਾਦਸਾ ਵਾਪਰਿਆ, ਕਿਉਂਕਿ ਜਦੋਂ ਬਿਨਾਂ ਲਾਇਸੈਂਸ ਗੈਰ ਕਾਨੂੰਨੀ ਤਰੀਕੇ ਨਾਲ ਇਸ ਤਰ੍ਹਾਂ ਦੀ ਫੈਕਟਰੀ ਚਲਾਈ ਜਾ ਰਹੀ ਸੀ ਤਾਂ ਲਿਹਾਜ਼ਾ ਉਸ ਦੇ ਵਿੱਚ ਕੋਈ ਜੋ ਹੈ ਸੇਫਟੀ ਪ੍ਰੀਕਾਸ਼ਨ ਜਾਂ ਕੋਈ ਸੇਫਟੀ ਮੈਯਰ ਜੋ ਹੈ ਨਹੀਂ ਹੋਣਗੇ, ਜਿਸ ਨਾਲ ਇਸ ਤਰ੍ਹਾਂ ਦਾ ਹਾਦਸਾ ਟਾਲਿਆ ਜਾ ਸਕੇ। ਤੇ ਇਸੇ ਦੌਰਾਨ ਪੂਰਾ ਧਮਾਕਾ ਹੋਇਆ, ਜਿਸ ਦੇ ਵਿੱਚ 5 ਮਜ਼ਦੂਰਾਂ ਦੀ ਮੌਤ ਹੋ ਗਈ ਹੈ।
ਜਿਹੜਾ ਘਟਨਾ ਹੋਈ ਹੈ, ਬਹੁਤ ਹੀ ਦਰਦਨਾਕ ਹਿਰਦੇ ਵੇਦਕ ਘਟਨਾ ਹੈ, ਜਿਹਦੇ ਵਿੱਚ ਜੋ ਮਜ਼ਦੂਰ ਸੀ ਉਹ ਮਲਬੇ ਥੱਲੇ ਦੱਬੇ ਗਏ ਨੇ, ਬਲਾਸਟ ਹੋਇਆ ਹੈ। ਇਸ ਕਰਕੇ ਜਿਹੜੇ ਸਾਡੇ ਹੁਣ ਤੱਕ ਨਿਗਾਹ ਦੇ ਵਿੱਚ ਆਈ ਹੈ, 4-5 ਡੈੱਡ ਬੋਡੀ ਜਿਹੜੀਆਂ ਨੇ, ਉਹ 5 ਡੈੱਡ ਬੋਡੀ ਜਾ ਚੁੱਕੀਆਂ ਨੇ। 34 ਦੇ ਲਗਭਗ ਹਸਪਤਾਲਾਂ ਦੇ ਵਿੱਚ ਨੇ, ਉਹਨਾਂ ਦਾ ਵੀ ਪਤਾ ਨਹੀਂ ਹੈ ਅਜੇ ਤੱਕ ਕੀ ਹਾਲਤ ਬਣਨੀ ਹੈ, ਕਿਉਂਕਿ ਜਿਹੋ ਜਿਹਾ ਬਲਾਸਟ ਹੋਇਆ ਹੈ, ਉਹ ਬਹੁਤ ਖਤਰਨਾਕ ਬਲਾਸਟ ਹੋਇਆ ਹੈ। ਰਾਤ ਨੂੰ ਜਾਣੀ ਦੀ ਨੇੜੇ ਤੇੜੇ ਮਤਲਬ ਜਿਹੜਾ ਹੈਗਾ ਉਹ ਐਂ ਧਮਾਕਾ ਹੋਇਆ ਜਿਵੇਂ ਕੋਈ ਬਹੁਤ ਹੀ ਵੱਡੀ ਪੱਧਰ ਤੇ ਮਤਲਬ ਇਹ ਧਮਾਕਾ ਹੋਇਆ। ਇਸ ਕਰਕੇ ਇਹ ਤਾਂ ਬਹੁਤ ਹੀ ਦਰਦਨਾਕ ਘਟਨਾ ਵਾਪਰ ਗਈ। ਹੁਣ ਅਸੀਂ ਜਿਹੜੇ ਆਮ ਲੋਕ ਹੈ, ਆਮ ਲੋਕਾਂ ਨੇ ਤਾਂ ਇੱਥੇ ਬਹੁਤ ਵੱਡੀ ਪੱਧਰ ਤੇ ਸਹਿਯੋਗ ਦਿੱਤਾ, ਹੁਣ ਵੀ ਲੱਗੇ ਹੋਏ ਨੇ ਸਾਰੇ ਮਲਬਾ ਹਟਾਉਣ ਵਾਸਤੇ। ਹੋਰ
ਅੱਜ ਸਵੇਰੇ ਤੜਕੇ ਡਿਸਟ੍ਰਿਕਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਲੇਟ ਨਾਈਟ ਜੋ ਹੈਗਾ ਇੱਕ ਪਿੰਡ ਸਿੰਘੇ ਵਾਲਾ, ਜੋ ਕਿਲਿਆਂਵਾਲੀ ਥਾਣੇ ਦੇ ਵਿੱਚ ਏਰੀਏ ਤੇ ਹੈਗਾ, ਇੱਥੇ ਕੋਈ ਪਿੰਡ ਤੇ ਫੈਕਟਰੀ ਪਟਾਕਿਆਂ ਦੀ ਜੋ ਸੀਗੀ ਯੂਨਿਟ ਜੋ ਹੈ, ਉਹ ਇੱਕ ਉਸ ਤੇ ਇਨਫੋਰਮੇਸ਼ਨ ਮਿਲੀ ਸੀ। ਉਸ ਤੇ ਮੌਕੇ ਤੇ ਵਿਜ਼ਿਟ ਕੀਤਾ ਗਿਆ ਤਾਂ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਕਿ ਇੱਥੇ ਕੋਈ ਸ਼ਾਮ ਨੂੰ ਜੋ ਪਟਾਕੇ ਯੂਨਿਟ ਤੇ ਦੋ ਇੱਕ ਸੈਟਅਪ ਕੀਤੇ ਹੋਏ ਸੀ, ਇੱਕ ਥਾਂ ਤੇ ਯੂਨਿਟ ਤੇ ਪਟਾਕੇ ਬਣਾਏ ਜਾ ਰਹੇ ਸੀਗੇ, ਦੂਸਰੇ ਤੇ ਪੈਕੇਜਿੰਗ ਯੂਨਿਟ ਸੀ। ਤੋ ਉੱਥੇ ਮੌਕੇ ਤੇ ਪਹੁੰਚ ਕੇ ਜੋ ਗੱਲ ਅੱਜ ਅਰਲੀ ਮਾਰਨਿੰਗ ਪਤਾ ਚੱਲੀ ਕਿ ਰਾਤ ਨੂੰ ਜੋ ਫਾਇਰ ਕ੍ਰੈਕਰ ਜੋ ਮਟੀਰੀਅਲ ਸੀ, ਉੱਥੇ ਅੱਗ ਲੱਗੀ, ਉੱਥੇ ਫਿਰ ਧਮਾਕਾ ਜਿਹੜਾ ਛੋਟਾ ਹੋਇਆ, ਉੱਥੇ ਫਿਰ ਇਹ ਬਿਲਡਿੰਗ ਦੇ ਜੋ ਹੈ ਉਹ ਕੋਲੈਪਸ ਕਰਕੇ ਇੱਥੇ ਕੈਜੁਅਲਟੀ ਹੋਈ ਹੈਗੀ ਹੈ। ਤੋ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਹੈ, ਜੋ ਲੇਬਰ ਇੱਥੇ ਕੰਮ ਕਰਦੀ ਸੀ, ਕੁਝ ਪੈਕੇਜਿੰਗ ਯੂਨਿਟ ਦੇ ਕਰਕੇ ਕੋਈ ਲੇਬਰ ਸੋ ਰਹੀ ਸੀਗੀ, ਕੁਝ ਲੇਬਰ ਕੁਝ ਰਾਤ ਨੂੰ ਕੰਮ ਵੀ ਕਰ ਰਹੀ ਸੀਗੀ। ਤੋ ਇੱਥੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ 4 ਲੋਸ ਆਫ ਲਾਈਫ ਦੀ ਜੋ ਇਨੀਸ਼ੀਅਲ ਪ੍ਰੀਲਿਮਿਨਰੀ ਗੱਲ ਸਾਹਮਣੇ ਆਈ ਹੈ ਤੇ ਪੁਲਿਸ ਦੇ ਵੱਲੋਂ ਇਸ 'ਚ ਪ੍ਰੋਮਪਟਲੀ ਜੋ ਵੀ ਇੱਕ ਕਾਰਵਾਈ ਬਣਦੀ ਸੀ ਉਸ ਤੇ ਕੀਤੀ ਜਾ ਰਹੀ ਹੈ। ਰੈਸਕਿਊ ਜੋ ਕਰਕੇ ਜੋ ਇੰਜਰਡ ਸੀਗੇ ਉਹਨਾਂ ਨੂੰ ਬਠਿੰਡਾ ਏਮਸ ਤੇ ਕੁਝ ਸਿਵਲ ਹਸਪੀਟਲ 'ਚ ਵੀ ਕਰਾਇਆ ਗਿਆ ਹੈਗਾ। ਤੋ ਅੱਗੇ ਫਰਦਰ ਜੋ ਵੀ ਕਾਰਵਾਈ ਪੁਲਿਸ ਦੇ ਵੱਲੋਂ ਬਣਦੀ ਹੈਗੀ ਉਹ ਕੀਤੀ ਜਾਏਗੀ।
ਰਾਤ ਜਿਹੜਾ 1:30 ਵਜੇ ਦੇ ਕਰੀਬ ਜਿਹੜਾ ਕਿੱਲਿਆਂ ਵਾਲੀ ਮੰਡੀ ਦੇ ਕੋਲ ਇੱਕ ਪਟਾਕਾ ਫੈਕਟਰੀ ਦੇ ਵਿੱਚ ਬਹੁਤ ਵੱਡਾ ਬਲਾਸਟ ਹੋਇਆ। ਤੁਹਾਨੂੰ ਉਹਦੀਆਂ ਤਸਵੀਰਾਂ ਦਿਖਾ ਦਈਏ। ਜਿਹੜੇ ਇਹ ਫੈਕਟਰੀ ਦੀ ਜਿਹੜੀ ਲੋਕੇਸ਼ਨ ਹੈ ਜਿੱਥੇ ਬਣੀ ਹੋਈ ਹੈ, ਇਹ ਜਿਹੜਾ ਹੈਗਾ ਇਹ ਕਿੱਲਿਆਂ ਵਾਲੀ ਤੋਂ ਜਿਹੜਾ ਸਿੰਘੇ ਵਾਲੇ ਪਿੰਡ ਨੂੰ ਜਿਹੜੀ ਸੜਕ ਜਾਂਦੀ ਹੈ, ਉਹਦੇ ਨਾਲ ਜਿਹੜਾ ਖੇਤਾਂ ਦੇ ਵਿੱਚ ਇੱਕ ਆਹ ਫੈਕਟਰੀ ਬਣੀ ਹੋਈ ਸੀਗੀ। ਆਹ ਜਿਹੜਾ ਦੱਸਣ ਮੁਤਾਬਕ ਹੈ ਵੀ ਜਿਹੜਾ ਪਿਛਲੇ ਕੁਝ ਦਿਨ, ਪਿਛਲੇ ਮਹੀਨੇ ਹੀ ਜਿਹੜੀ ਤਹਿਸੀਲ ਤੋਂ ਵਿੱਚ ਇਹਦੀ ਜਿਹੜੀ ਰਿਪੋਰਟ ਕੀਤੀ ਗਈ ਹੈ, ਇਹ ਅਜੇ ਜਿਹੜਾ ਇਹਦਾ ਕੰਮ ਜਿਹੜਾ ਚੱਲ ਰਿਹਾ ਸੀਗਾ। ਪਰ ਇਹ ਤੁਹਾਨੂੰ ਜਿਹੜਾ ਸਾਹਮਣੇ ਦਿਖਾ ਦਈਏ ਵੀ ਇਹ ਜਿਹੜਾ ਫੈਕਟਰੀ ਸੀਗੀ, ਇਹਦੇ ਨਾਲ ਜਿਹੜਾ ਇਹ ਸਾਹਮਣੇ ਜਿਹੜੀਆਂ ਇੰਨਾ ਜ਼ਬਰਦਸਤ ਧਮਾਕਾ ਸੀਗਾ, ਇਹ ਜਗ੍ਹਾ ਦੇ ਉੱਤੇ ਜਿਹੜੀਆਂ ਬਿਲਡਿੰਗਾਂ ਢਹਿ ਢੇਰੀ ਹੋਈ ਹੈ ਵੀ ਇਹ ਧਮਾਕੇ ਕਰਕੇ ਜਿਹੜੀ ਸਾਰੀ ਬਿਲਡਿੰਗ ਜਿਹੜੀ ਆ ਇੱਧਰ ਜਿਹੜਾ ਸਾਹਮਣੇ ਜਿਹੜੀ ਸਾਰੀ ਢਹਿ ਢੇਰੀ ਹੋ ਗਈ। ਇੱਥੇ ਕੁਝ ਵੀ ਨਜ਼ਰ ਨਹੀਂ ਆ ਰਿਹਾ ਜਿਹੜਾ ਬਿਲਡਿੰਗ ਦੇ ਥਾਂ ਤੇ। ਇਸ ਥਾਂ ਦੇ ਉੱਤੇ ਇੱਕ ਜਿਹੜਾ ਪੁਰਾਣਾ ਸੀਗਾ, ਇੱਥੇ ਦੱਸਣ ਮੁਤਾਬਕ ਪਿੰਡ ਵਾਲਿਆਂ ਤੋਂ ਵੀ ਇੱਥੇ ਪਹਿਲਾਂ ਇੱਕ ਪੋਲਟਰੀ ਫਾਰਮ ਸੀ ਤਾਂ ਉਹਦੇ ਵਿੱਚ ਵੀ ਹੀ ਜਿਹੜਾ ਸਮਾਨ ਵਗੈਰਾ ਜਾਂ ਗੋਦਾਮ ਵਗੈਰਾ ਇਹਨਾਂ ਦਾ ਜਿਹੜਾ ਮਾਲ ਜਿਹੜਾ ਰੱਖਿਆ ਗਿਆ ਸੀਗਾ ਇਸ ਜਗ੍ਹਾ ਦੇ ਉੱਤੇ। ਇਹਦੇ ਧਮਾਕੇ ਕਰਕੇ ਜਾਂ ਦੇਖ ਸਕਦੇ ਹੋ ਦੂਰ ਤੱਕ ਖੇਤਾਂ ਵਿੱਚ ਜਿਹੜੀਆਂ ਇੱਟਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ, ਦੂਰ ਤੱਕ ਜਿਹੜਾ ਇਹਦਾ ਮਲਬਾ ਜਿਹੜਾ ਖੇਤਾਂ ਤੱਕ ਜੇ ਪਹੁੰਚ ਗਿਆ। ਸਾਹਮਣੇ ਜਿਹੜੀ ਆ ਬਿਲਡਿੰਗ ਸੀਗੀ, ਇਸ ਜ਼ੋਰ ਦਾ ਇੰਨਾ ਧਮਾਕਾ ਹੋਣ ਕਰਕੇ ਸਾਰੀ ਅੱਧੀ ਬਿਲਡਿੰਗ ਦਾ ਜਿਹੜਾ ਲੈਂਟਰ ਹੈ ਫਟ ਗਿਆ, ਜਿਹੜਾ ਸ਼ੀਸ਼ੇ ਵਗੈਰਾ ਵੀ ਇਹਦੇ ਜਿਹੜੇ ਟੁੱਟ ਗਏ ਨੇ। ਇਸੇ ਧਮਾਕੇ ਦੀ ਵਜ੍ਹਾ ਨਾਲ ਜ਼ੋਰ ਕੀ ਕਰ ਜਿਹੜੇ ਇਸ ਥਾਂ ਦੇ ਉੱਤੇ ਜਿਹੜੀਆਂ ਮਸ਼ੀਨਰੀ ਲੱਗੀ ਹੋਈ ਆ ਸਾਹਮਣੇ, ਜਿਹੜੇ ਤੁਹਾਨੂੰ ਦਿਖਾ ਦਈਏ ਇਹ ਸ਼ੈੱਡ ਦੇ ਥੱਲੇ, ਇਸ ਧਮਾਕੇ ਦੀ ਜਿਹੜਾ ਲੈਂਟਰ ਸੀਗਾ, ਇਹ ਲੈਂਟਰ ਜਿਹੜਾ ਡਿੱਗਣ ਕਰਕੇ ਇਹਦੇ ਥੱਲੇ ਜਿਹੜੇ ਮਜ਼ਦੂਰ ਸੀਗੇ ਜਾਂ ਜਿਹੜੇ ਰਾਤ ਨੂੰ ਜਿਹੜੇ ਕੰਮ ਕਰਕੇ ਬੈਠੇ ਸੀ ਜਾਂ ਸੋ ਰਹੇ ਸੀ, ਉਹ ਮਜ਼ਦੂਰ ਜਿਹੜੇ ਇੱਥੇ ਇਹਦੇ ਥੱਲੇ ਜਿਹੜੇ ਦੱਬ ਚੁੱਕੇ।